ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਇਹ ਪਿੰਡ ਬੜੌਦੀ, ਜ਼ਿਲ੍ਹਾ ਮੋਹਾਲੀ ਦਾ ਪਿੰਡ ਹੈ ਬੜੌਦੀ। ਉੱਥੇ ਛੇ ਕਿੱਲੇ ਸੱਤ ਕਿੱਲਿਆਂ ਦੇ ਕਰੀਬ ਕਣਕ ਜੋ ਸੜ ਕੇ ਸੁਆਹ ਹੋ ਚੁੱਕੀ ਹੈ। ਕਾਰਨ ਦੱਸਿਆ ਜਾ ਰਿਹਾ ਕਿ ਟਰਾਂਸਫਾਰਮਰ ਤੋਂ ਅੱਗ ਲੱਗੀ ਹੈ, ਟਰਾਂਸਫਾਰਮਰ ਦੀ ਸ਼ਾਰਟ ਸਰਕਟ ਤੋਂ। ਤੇ ਦੇਖ ਸਕਦੇ ਹੋ ਕਿ ਪੁੱਤਾਂ ਵਾਂਗ ਪਾਲੀ ਪੱਕੀ ਫਸਲ ਜੋ ਕਿ ਸ- ਕਟਾਈ ਦੇ ਲਈ ਤਿਆਰ ਸੀਗੀ ਕਿ ਕਟਾਈ ਕਰਨੀ ਸੀ, ਪਰ ਅੱਗ ਦੀ ਭੇਟ ਚੜ੍ਹ ਗਈ। ਦੇਖ ਸਕਦੇ ਹੋ ਨੌਜਵਾਨਾਂ ਵੱਲੋਂ ਬਹੁਤ ਹੀ ਹਿੰਮਤ ਦੇ ਨਾਲ ਇਹ ਅੱਗ ਦੇ ਉੱਪਰ ਬਾ ਮੁਸ਼ਕਲ ਕਾਬੂ ਪਾਇਆ ਗਿਆ। ਤਵੀਆਂ ਫਾਲਿਆਂ ਦੇ ਨਾਲ ਵਾਹ ਕੇ ਅ, ਖੇਤਾਂ ਨੂੰ ਅੱਗੇ ਜੋ ਰੋਕੀ ਗਈ ਹੈ ਅੱਗ ਜਾਣ ਤੋਂ। ਤੇ ਨੌਜਵਾਨਾਂ ਵੱਲੋਂ ਜੋ ਦੇਖ ਸਕਦੇ ਹੋ ਤੁਸੀਂ ਮਿੱਟੀ ਪਾ ਪਾ ਕੇ ਜਾਂ ਦਰਖਤਾਂ ਦੇ ਛੋਟੇ ਛੋਟੇ ਹਰੇ ਦਰਖਤ ਪੱਟ ਕੇ ਉਹਨਾਂ ਦੇ ਨਾਲ ਦਰਖਤ ਇਹਨੂੰ ਰੋਕਿਆ ਜਾ ਰਿਹਾ।
ਹਾਂ, ਇੱਧਰ ਨਾ ਵੜ ਜਾਵੇ, ਬਾਕੀ ਦਾ ਗੱਲਾਂ ਸਾਰੀਆਂ।
ਬਹੁਤ ਹੀ ਮੁਸ਼ੱਕਤ ਦੇ ਨਾਲ ਪਿੰਡ ਬੜੌਦੀ ਦੇ ਨੌਜਵਾਨਾਂ ਵੱਲੋਂ, ਅ, ਚਾਹੇ ਉਹ ਬਿੰਦਾ ਬੜੌਦੀ ਸੀਗਾ, ਹੋਰ ਸੀਗੇ ਸਾਰੇ ਹੀ, ਇਹਨਾਂ ਨੌਜਵਾਨਾਂ ਵੱਲੋਂ ਬਹੁਤ ਹੀ ਅ, ਮਿਹਨਤ ਦੇ ਨਾਲ ਇਹ ਕਾਬੂ ਪਾਇਆ ਗਿਆ। ਹਾਲਾਂਕਿ ਪੰਜ ਮਿੰਟ ਦੇ ਵਿੱਚ ਹੀ ਜੋ ਕੁਰਾਲੀ ਪੁਲਿਸ ਹੈ ਤੇ ਪੰਦਰਾਂ ਮਿੰਟ ਬਾਅਦ ਜੋ ਫਾਇਰ ਬ੍ਰਿਗੇਡ ਆ ਉਹ ਵੀ ਪਹੁੰਚ ਚੁੱਕੀ ਸੀਗੀ। ਤੇ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਵੀ ਐਸਐਚਓ ਗੌਰਵੰਸ਼ ਅਤੇ ਤਿਲਕ ਰਾਜ ਏਐਸਆਈ ਵੱਲੋਂ ਬ- ਅ, ਨੌਜਵਾਨਾਂ ਨੂੰ ਬਹੁਤ ਹੀ ਅ, ਸੇਧ ਦਿੱਤੀ ਗਈ ਤੇ ਅੱਗ ਤੇ ਕਾਬੂ ਪਾਇਆ ਗਿਆ।
ਹੋਰ ਮੈਂ ਬੁਲਾ ਕੇ ਨਾ ਉਹਨਾਂ ਨੇ ਵੀਡੀਓ
ਫਾਇਰ ਬ੍ਰਿਗੇਡ ਵੀ ਪੰਦਰਾਂ ਮਿੰਟ ਦੇ ਵਿੱਚ ਵਿੱਚ ਉੱਥੇ ਪਹੁੰਚ ਗਈ ਸੀ। ਗੱਲ ਕਰਦੇ ਹਾਂ ਜੋ ਪੀੜਤ ਨੇ, ਕੀ ਦੱਸਦੇ ਨੇ ਉਹ ਅੱਗ ਲੱਗਣ ਬਾਰੇ ਤੇ ਕਿੰਨਾ ਕੁ ਹੋਇਆ ਨੁਕਸਾਨ, ਉਹਦੇ ਬਾਰੇ ਲੈਂਦੇ ਹਾਂ ਜਾਣਕਾਰੀ।
ਮੇਰਾ ਨਾਮ ਤਾਂ ਹਰਜੀਤ ਸਿੰਘ ਹੈ ਜੀ।
ਅਹ ਕਿਵੇਂ ਲੱਗੀ ਜੀ ਅੱਗ ਤੇ ਕਿੰਨੀ ਕਣਕ ਜਲੀ? ਤੁਹਾਡੇ ਵੀ ਵਿੱਚ ਜ਼ਮੀਨ ਦਾ?
ਸਾਡੇ ਚਾਚਾ ਜੀ ਦੀ ਸੀ ਜੀ, ਉਹਨਾਂ ਦੇ ਤਕਰੀਬਨ ਛੇ ਕਿੱਲੇ, ਛੇ ਪੌਣੇ ਛੇ ਕਿੱਲੇ ਜਲੇ ਆ ਜੀ, ਸਾਰੇ ਚ ਕਣਕ ਦੀ ਜੀ।
ਅੱਛਾ ਜੀ, ਛੇ ਕਿੱਲੇ ਜਲ ਗਏ। ਕਣਕ ਸੀ ਸਾਰੇ ਚ ਹੀ? ਇਹ ਕੁਝ ਲੱਗਿਆ ਕਾਰਨ, ਕਿਸੇ ਨੇ ਲਾਈ ਹੈ ਜਾਂ ਆਪ ਲੱਗ ਕੇ?
ਇਹੀ ਨਹੀਂ ਜੀ ਪਤਾ ਲੱਗਿਆ।
ਅੱਛਾ ਜੀ,
ਪਿੰਡ ਜਦੋਂ ਲੌਸਮੈਂਟਾਂ ਹੋਈਆਂ ਉਸ ਟਾਈਮ ਸਾਰਾ ਪਿੰਡ ਆ ਗਿਆ ਇਕੱਠਾ ਹੋ ਕੇ।
ਹਾਂਜੀ, ਸਾਰੀ ਸੜ ਕੇ ਸੁਆਹ ਹੋ ਗਈ।
ਹਾਂਜੀ,
ਤੇ ਹੋਰ ਕਿਹਦੀ ਕਿਹਦੀ, ਹੋਰ ਕਿੰਨੇ ਜਲੇ ਸੀ?
ਹੋਰ ਲਾਗ ਦੇ ਪਿੰਡਾਂ ਦੀ ਹੈ ਜੀ, ਆਹ ਉਹ ਪਾਲੀ ਸਿਰਾ ਹੈ ਜਿਹੜਾ, ਹਾਂ, ਇਹਨਾਂ ਦੇ ਮੁੰਡੇ ਦਾ ਇੱਕ।
ਅੱਛਾ, ਕਿੰਨੇ ਕੁ ਏਕੜ ਦਾ ਮਤਲਬ ਕਿ ਹੋਰ ਤੇ ਕਿੰਨਾ ਦਾ ਜੀ?
ਇੱਕ ਕਿੱਲਾ ਵਾ ਜੀ।
ਇੱਕ ਕਿੱਲਾ ਕਣਕ ਦਾ ਸੜ ਗਿਆ ਸਾਰਾ,
ਹਾਂਜੀ ਹਾਂਜੀ ਹਾਂਜੀ। ਆਹ
ਬੋਰਾ ਨਹੀਂ ਬਚਿਆ ਹੈ।
ਨਹੀਂ ਜੀ, ਆਹ ਮਾੜੀ ਜਿਹੀ ਬਚੀ ਹੈ।
ਅੱਛਾ, ਹੋਰ ਕਿੰਨੇ ਹੋਰ ਬਈ ਅੱਗ ਦਾ ਕਿਵੇਂ ਪਤਾ ਲੱਗਿਆ ਕਿ ਕਿ- ਕਿਵੇਂ ਲੱਗੀ?
ਬਾਕੀ ਦਾ ਨਾਲ ਅੱਗ ਦਾ ਜੀ ਮਤਲਬ ਸਾਨੂੰ ਜਲਦੀ ਦਿਖੀ, ਇੱਧਰ ਤੇ ਅੱਗ ਬਲਦੀ ਮੁੰਦੋਂ ਸਾਈਡ ਤੋਂ ਆਈ ਹੈ ਜੀ ਇਹ।
ਅੱਛਾ ਜੀ,
ਮੁੰਦੋਂ ਸਾਈਡ ਤੇ ਪਸ਼ਬਾ ਵੱਲ ਨੂੰ ਆਈ ਜੀ, ਅੱਗੇ ਵੱਧਦੀ ਵੱਧਦੀ ਹਵਾ ਦੇ ਨਾਲ ਵੱਧ ਗਈ ਜੀ।
ਨਾੜ ਤੇ ਨਾਲ ਕਈਆਂ ਕਣਕ ਜਲ ਗਈ ਹੈ।
ਹਾਂਜੀ ਹਾਂ, ਨਾੜ ਵੀ ਜਲ ਗਈ ਜੀ, ਕਣਕ ਵੀ ਜੀ ਜਲ ਗਈ। ਲਗਭਗ ਘੱਟੋ ਘੱਟ ਜੀ ਇਹ ਤੀਹ ਪੱਚੀ ਤੀਹ ਕਿੱਲਿਆਂ ਦੇ ਗੇੜ ਵਿੱਚ ਜਲ ਗਈ।
ਫਾਇਰ ਬ੍ਰਿਗੇਡ ਦੀ ਗੱਡੀ ਕੋਈ ਨਹੀਂ ਆਈ?
ਕੋਈ ਨਹੀਂ ਜੀ ਪਹੁੰਚੀ ਫਾਇਰ ਬ੍ਰਿਗੇਡ।
ਕਿੰਨੀ ਦੇਰ ਤੋਂ ਬੁਝਾ ਰਹੇ ਬਈ?
ਸਾਨੂੰ ਹੋ ਗਏ ਜੀ ਅੱਧਾ ਪੌਣਾ ਘੰਟਾ ਬੁਝਾਉਂਦਿਆਂ ਨੂੰ ਜੀ।
ਅੱਧਾ ਪੌਣਾ ਘੰਟਾ ਹੋ ਗਿਆ।
ਪਿੰਡ ਵਾਸੀ ਉਹ ਆਏ ਆ ਜੀ, ਹੋਰ ਕੋਈ ਪ੍ਰਸ਼ਾਸਨ ਨਹੀਂ ਜੀ ਆਇਆ ਉਰੇ, ਕੋਈ ਫਾਇਰ ਬ੍ਰਿਗੇਡ ਨਹੀਂ, ਕੋਈ ਪੁਲਿਸ ਨਹੀਂ।
ਅੱਛਾ, ਕੋਈ ਨਹੀਂ ਪਹੁੰਚਿਆ।
ਪੁਲਿਸ ਵਾਲੇ ਵੀ ਹੁਣ ਆਏ ਆ ਜੀ ਅੱਗ ਬੁਝਣੇ ਤੋਂ ਬਾਅਦ।
ਹੂੰ, ਅੱਗ ਬੁਝਣ ਬਾਅਦ ਆਏ।
ਹਾਂਜੀ ਹਾਂ, ਕੋਈ ਨਹੀਂ ਆਇਆ, ਸਾਰੇ ਪਿੰਡ ਵਾਸੀ ਇਲਾਕਾ ਵਾਸੀਆਂ ਨੇ ਦੇ ਸਹਿਯੋਗ ਨਾਲੇ ਜੀ ਇਹ ਅੱਗ ਬੁਝੀ ਹੈ।
ਕੀ ਮੰਗ ਕਰਦੇ ਬਾਈ ਹੁਣ ਮੁਆਵਜ਼ੇ ਦੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ ਮੁਆਵਜ਼ਾ ਮਿਲਣਾ ਚਾਹੀਦਾ ਜਿਹੜਾ ਨੁਕਸਾਨ ਹੋਇਆ ਜ਼ਿਮੀਂਦਾਰਾਂ ਦੇ।
ਹਾਂ ਬਾਈ ਜੀ ਆਪਣਾ?
ਸਤਿੰਦਰ ਸਿੰਘ ਜੀ।
ਬਾਈ, ਕਿੰਨੀ ਕੁ ਸੜ ਗਈ ਆਪਣੀ ਕਣਕ?
ਚਾਰ ਕਿੱਲੇ ਜੀ ਪੂਰੇ ਜੀ।
ਅੱਛਾ, ਕਿਆ ਪਤਾ ਲੱਗਿਆ ਕਿ ਅੱਗ ਲੱਗਣ ਦਾ ਕਾਰਨ ਕੋਈ?
ਅੱਗ ਤਾਂ ਜੀ ਬਿਜਲੀ ਨਾਲੇ ਸ਼ਾਰਟ ਸਰਕਟ ਹੋ ਕੇ ਲੱਗੀ ਹੈ ਜੀ।
ਅੱਛਾ ਜੀ, ਕਿੰਨੇ ਕੁ ਮਤਲਬ ਕਿ ਕਿੰਨੇ ਕਿਸਾਨਾਂ ਦੀ ਹੋ ਗਿਆ ਨੁਕਸਾਨ?
ਨੁਕਸਾਨ ਤਾਂ ਜੀ ਕਈਆਂ ਦੇ ਹੋ ਗਏ ਜੀ, ਕਈਆਂ ਦਾ ਲਾਣ ਤਾਂ ਜੀ, ਜਾਣੀ ਕਿੱਲਾ ਇਹਨਾਂ ਦਾ ਹੋ ਗਿਆ ਜੀ, ਚਾਰ ਪੰਜ ਕਿੱਲਿਆਂ ਦਾ ਨੁਕਸਾਨ ਹੈ ਜੀ।
ਹੂੰ ਹੂੰ ਪੰਜ ਕਿੱਲੋ ਨੁਕਸਾਨ ਹੋ ਗਿਆ। ਸਾਰੇ 'ਚ ਕਣਕ ਕਣਕ ਖੜੀ ਸੀ?
ਹਾਂਜੀ, ਕਣਕ ਦੇ ਕਣਕ ਖੜੀ ਤੀ ਜੀ।
ਨਾੜ ਨੂੰ ਵੀ ਲੱਗੀ ਕਈ ਜਗ੍ਹਾ?
ਨਾੜ ਨੂੰ ਵੀ ਨਾੜ ਨੂੰ ਵੀ ਖਾਸੀ ਲੱਗੀ ਹੈ ਜੀ। ਨਾੜ ਦਾ ਤਾਂ ਕੋਈ ਪਤਾ ਹੀ ਨਹੀਂ ਹੈਗਾ ਕਿੰਨੇ ਕੁ ਨੂੰ ਲੱਗੀ।
ਇਹ ਕਿੰਨੀ ਕੁ ਦੇਰ ਤੋਂ ਲੱਗੀ ਹੋਈ ਜੀ?
ਇਹ ਘੰਟੇ ਕੁ ਦੇ ਕਰੀਬ ਹੋ ਗਈ ਜੀ।
ਆ ਗਈ ਨਹੀਂ ਫਾਇਰ ਬ੍ਰਿਗੇਡ ਗੱਡੀ ਦੋ ਚਾਰ?
ਨਹੀਂ ਨਹੀਂ ਜੀ, ਕੋਈ ਨਹੀਂ ਆਈ ਜੀ।
ਕੋਈ ਗੱਡੀ ਨਹੀਂ ਆਈ। ਪ੍ਰਸ਼ਾਸਨ ਦਾ ਅਧਿਕਾਰੀ ਕੋਈ?
ਨਹੀਂ ਜੀ, ਨਹੀਂ, ਬਸ ਹੁਣ ਆਏ ਆ ਜੀ, ਬਾਅਦ 'ਚ ਜਦ ਬੁੱਝ ਗਈ ਜੀ।
ਜਾਂ ਬੁਝ ਗਈ ਅੱਗ। ਅੱਛਾ, ਜਦੋਂ ਪਰਾਲੀ ਪਰੂਲੀ ਨੂੰ ਅੱਗ ਲਾਉਂਦੇ ਫਿਰ ਉਦੋਂ ਆ ਜਾਂਦੀ ਪ੍ਰਸ਼ਾਸਨ?
ਹਾਂਜੀ, ਫਿਰ ਉਹ ਤਾਂ ਜਦੋਂ ਜਦੇ ਆ ਜਾਣੇ।
ਅੱਛਾ, ਹੁਣ ਬਾਈ ਕੀ ਮੰਗ ਹੈ ਤੁਹਾਡੀ?
ਹਾਂਜੀ।
ਦੇਖੋ, ਕਾਫੀ ਮਿਹਨਤ ਨਾਲ ਤੁਸੀਂ ਵੀ ਪਾਲੀ ਛੇ ਮਹੀਨੇ ਕਣਕ ਨੂੰ।
ਮੰਗ ਤਾਂ ਜੀ ਕੁਛ ਨਹੀਂ, ਹੁਣ ਇਹਨਾਂ ਨੇ ਕਿਹੜੇ ਕੁਛ ਦੇਣਾ, ਸਰਕਾਰਾਂ ਨੇ ਅੱਗੇ ਕਿਹੜੇ ਦਿੰਦੀਆਂ ਜੀ ਇਹ।
ਮਤਲਬ ਕੋਈ ਆਸ ਨਹੀਂ ਹੈ।
ਨਹੀਂ ਜੀ।
ਇਲਾਕੇ ਦੇ ਲੋਕਾਂ ਨੂੰ ਕੀ ਅਪੀਲ ਹੈ ਤੁਹਾਡੀ? ਇਲਾਕੇ ਦੇ ਲੋਕਾਂ ਨੂੰ ਮਦਦ ਦੀ ਹੈ ਅਪੀਲ ਕੋਈ?
ਨਹੀਂ ਜੀ, ਸਾਰਿਆਂ ਕੋਲ ਥੋੜ੍ਹੀ ਬਹੁਤੀ ਹੁੰਦੀ ਹੈ ਜੀ, ਹੁਣ ਕਿਹਨੂੰ ਕਹਿ ਸਕਦੇ ਹਾਂ ਜੀ ਅਸੀਂ। ਉਨੀ ਕੇ ਸਭ ਦਾ ਹੀ ਸਰਦਾ ਵਰਦਾ ਹੀ ਜੀ, ਇਹ ਚਾਰ ਚਾਰ ਪੰਜ ਪੰਜ ਕਿੱਲੇ ਹੋਣੇ ਸਭ ਨੂੰ ਜੀ।
ਹੂੰ।
ਹਾਂਜੀ।
ਜਗਪਾਲ ਸਿੰਘ ਬੜੌਦੀ।
ਕਿਹੜਾ ਪਿੰਡ ਹੈ ਜੀ? ਅੱਛਾ, ਅੱਗ ਲੱਗੀ ਹੈ ਤਾਂ ਕੀ ਕਾਰਨ ਲੱਗਿਆ, ਕੁਛ ਪਤਾ ਲੱਗਿਆ?
ਕਾਰਨ ਤਾਂ ਜੀ ਇਹ ਟਰਾਂਸਫਾਰਮਰ ਦੀ ਲੈ- ਤਾਰ ਟੁੱਟ ਕੇ ਉਥੋਂ ਮੁੰਦੋਂ ਤੇ ਚਾਲੂ ਹੋ ਕੇ ਇਹ ਦੋ ਤਿੰਨ ਪਿੰਡਾਂ ਦੀ ਜ਼ਮੀਨ ਜਿਹੜੀ ਇਹਨੇ ਕਵਰ ਕਰ ਲਈ ਹੈ ਬਹੁਤ।
ਹਾਂਜੀ ਹਾਂਜੀ। ਕਿੰਨੇ ਕੁ ਏਕੜ ਸੜ ਗਈ, ਕੁਛ ਲੱਗਿਆ ਪਤਾ?
ਕਰਮ ਕਿੰਨੀ ਕੁ ਹੋਊ? ਪੰਜਾਹ ਕਿੱਲੇ।
ਵੀਹ ਪੱਚੀ ਕਿੱਲੇ ਹੋਣੇ।
ਹਾਂਜੀ,
ਅੱਛਾ, ਫਾਇਰ ਬ੍ਰਿਗੇਡ ਦੀ ਗੱਡੀਆਂ ਕਿੱਥੋਂ ਆਉਂਦੀਆਂ ਤੁਹਾਡੇ ਕੋਲ ਇੱਥੇ?
ਖ- ਖਰੜ ਤੋਂ ਆਉਣੀ ਹੈ ਜੀ ਇਹ।
ਅੱਛਾ, ਤੇ ਕੀ ਮੰਗ ਹੈ ਸਰਕਾਰ ਨੂੰ, ਕੋਈ ਨੇੜੇ ਹੋਣੀ ਚਾਹੀਦੀ ਹੈ?
ਅਸੀਂ ਤਾਂ ਕਹਿੰਦੇ ਵੀ ਸਾਡੇ ਟੋਲ ਪਲਾਜੇ ਤੇ ਇੱਕ ਗੱਡੀ ਸਪੇਅਰ ਇੱਥੇ ਲਾਈ ਜਾਵੇ ਇਲਾਕੇ ਵਾਸਤੇ, ਤਾਂ ਕਿ ਜਦੇ ਪੰਜ ਮਿੰਟ 'ਚ ਪਹੁੰਚ ਜਾਵੇ ਇਹ।
ਹੂੰ। ਇਹ ਪਹਿਲਾਂ ਵੀ ਅੱਗ ਲੱਗਦੀ ਰਹਿੰਦੀ ਇੱਥੇ?
ਲੱਗਦੀ ਤਕਰੀਬਨ ਜੀ, ਹਾਏ ਸਾਲੇ ਲੱਗਦੀ ਹੈ।
ਅੱਛਾ ਜੀ। ਪਰ ਦੂਰ ਹੋਣ ਕਰਕੇ ਫਿਰ ਇਹ ਕਾਬੂ ਨਹੀਂ ਪਾ ਜਾਂਦਾ ਹੈ ਨਾ।
ਵਾਹ, ਹੁਣ ਉਹ ਗੱਡੀ ਵਾਲਾ ਕਹਿੰਦਾ ਕਹਿੰਦਾ ਵੀ ਖੈੜ ਤੇ ਅਸੀਂ ਕਦੇ ਭਰ ਕੇ, ਮਤਲਬ ਇੰਨੇ ਨੂੰ ਤਾਂ ਕੰਮ ਹੋ ਲੈਂਦਾ ਜਿੰਨੇ ਨੂੰ ਆਉਂਦੀ ਹੈ ਗੱਡੀ।
ਹੂੰ।
ਇਹ ਤਾਂ ਗੱਡੀ ਰੇੜੀ ਚਾਹੀਦੀ ਹੈ ਖੜੀ ਪੁਆਇੰਟ।
ਤਾਂ ਮੁਆਵਜ਼ੇ ਦੀ ਕੀ ਮੰਗ ਹੈ ਸਰਕਾਰ ਨੂੰ?
ਮੁਆਵਜ਼ਾ ਦੇਖੋ, ਲੱਖ ਲੱਖ ਰੁਪਏ ਕਿੱਲੇ ਦੇ ਇਹਨਾਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਜਿਹਦੀ ਖੜੀ ਕਣਕ ਜਲ ਗਈ ਹੈ, ਕਿਉਂਕਿ ਤੀਹ ਕੁਆਂਟਲ ਕਣਕ ਤੇ ਵੈਸੇ ਨਿਕਲ ਰਹੀ ਹੈ ਐਤਕੀ, ਫਿਰ ਤੂੜੀ ਹੋਊਗੀ, ਫਿਰ ਜਿਹੜੀ ਖਰਚਾ ਆਇਆ ਹੈ ਉੱਪਰ ਘੱਟੋ ਘੱਟ ਲੱਖ ਲੱਖ ਰੁਪਈਆ ਮਾਨ ਸਾਹਿਬ ਨੂੰ ਅਪੀਲ ਕਰਦੇ ਹਾਂ ਅਸੀਂ ਵੀ ਇਹ ਮਿਲਣਾ ਚਾਹੀਦਾ ਹੈ ਜਿੰਨੇ ਵੀ ਅਫੈਕਟਡ ਲੋਕ ਹੈ।
ਹੂੰ। ਹਾਂਜੀ ਹਾਂਜੀ ਹਾਂਜੀ। ਉਹ ਅਲੱਗ ਹੈ। ਹੂੰ ਹੂੰ।
ਇਹ ਨਾੜ ਵਾਲੇ ਨੂੰ ਘੱਟ ਦੇ ਦਿਓ, ਕਣਕ ਵਾਲੇ ਨੂੰ ਤਾਂ ਪੂਰਾ ਲੱਖ ਰੁਪਏ ਚਾਹੀਦਾ ਜੀ।
ਠੀਕ। ਹਾਂਜੀ। ਲੱਖ ਰੁਪਏ ਚਾਹੀਦਾ ਜੀ ਆਪਣਾ।
ਕੁਲਦੀਪ ਸਿੰਘ।
ਕੁਲਦੀਪ ਸਿੰਘ ਜੀ, ਕਿ- ਕਿਵੇਂ ਲੱਗੀ ਆ, ਕੁਛ ਪਤਾ ਲੱਗਿਆ ਕਾਰਨ?
ਇਹ ਟਰਾਂਸਫਾਰਮ ਸੰਪਰਕ ਨਾਲ ਲੱਗੀ ਹੈ ਜੀ।
ਟ੍ਰਾਂਸਫਾਰਮ ਦੇ ਨਾਲ?
ਹਾਂਜੀ ਹਾਂਜੀ।
ਇਹ ਕਿੰਨੇ ਕੁ ਏਕੜ ਜਲ ਗਈ ਜੀ ਹੁਣ ਤੱਕ ਕਿਸਾਨ ਤੁਹਾਡੇ ਅੱਠ ਅੱਠ ਏਕੜ ਕੱਲਿਆਂ ਦੇ ਕਣਕ ਖੜੇ?
ਇਹ ਸਾਡੀ ਅੱਠ ਕਿੱਲੇ ਕਣਕ ਤੀ ਜੀ। ਹਾਂਜੀ ਹਾਂਜੀ। ਨਾ ਜੀ, ਇੱਕ ਭ- ਭਜਨ ਸਿੰਘ, ਇੱਕ ਇੱਕ ਕਿੱਲਾ ਭਜਨ ਸਿੰਘ ਦਾ।
ਅੱਛਾ ਜੀ। ਅੱਛਾ ਜੀ, ਤੇ ਕਿਵੇਂ ਫਿਰ ਤੁਸੀਂ
ਸੱਤ ਕਿੱਲੇ ਸਾਡੇ, ਇੱਕ ਕਿੱਲਾ ਭਜਨ ਸਿੰਘ ਦਾ।
ਅੱਗ ਤੇ ਕਾਬੂ ਕਿਵੇਂ ਕੀਤਾ ਫਿਰ?
ਬਹੁਤ ਔਖਾ ਕਰਿਆ ਜੀ।
ਪਿੰਡ ਵਾਸੀਆਂ ਨੇ?
ਟਰੈਕਟਰ ਤਾਂ ਨੇੜੇ ਨੇ ਆਉਣੇ ਨਹੀਂ ਦਿੱਤੇ ਜੀ ਅੱਗ ਨੇ।
ਫਾਇਰ ਬ੍ਰਿਗੇਡ ਦੀ ਗੱਡੀ ਕਦੋਂ ਪਹੁੰਚੀ ਹੈ?
ਇਹ ਪਹੁੰਚ ਗਈ ਦੀ ਮੌਕੇ ਜੇ ਨਾਲੇ, ਰਸਤਾ ਖਰਾਬ ਹੈ, ਉਹ ਵੀ ਕਿਆ ਕਰਾਂ ਵਿਚਾਰੇ।
ਅੱਛਾ ਜੀ, ਪੁਲਿਸ?
ਹਾਂ, ਪੁਲਿਸ ਪਹੁੰਚ ਗਈ ਬਹੁਤ ਟਾਈਮ ਨਾਲ।
ਅੱਛਾ, ਕੀ ਮੰਗ ਹੈ ਜੀ ਹੁਣ ਮੁਆਵਜ਼ੇ ਦੀ?
ਮੁਆਵਜ਼ਾ ਚਾਹੀਦਾ ਸਾਨੂੰ ਜੀ।
ਅੱਛਾ ਜੀ।
ਹਾਂਜੀ।
ਖੜੇ ਉਹਨਾਂ ਨੂੰ ਪੁੱਛੋ।
ਅੱਛਾ, ਨਹੀਂ ਤੁਸੀਂ ਵੈਸੇ ਲੈ ਕੇ ਤਾਂ ਆਏ ਹੋ, ਤੁਸੀਂ ਡਰਾਈਵਰ ਤੁਸੀਂ ਹੋ?
ਖਰੜ ਤੋਂ ਹੈ ਜੀ।
ਖਰੜ ਤੋਂ ਆਏ ਜੀ।
ਹਾਂਜੀ।
ਅੱਛਾ, ਜਦੋਂ ਪਤਾ ਲੱਗਿਆ ਕਿੰਨੀ ਕੁ ਦੇਰ ਤੁਸੀਂ ਨਿਕਲੇ ਉੱਥੇ?
ਸਰ, ਅਸੀਂ ਤਾਂ ਜਦੇ ਨਿਕਲ ਗਏ ਹਾਂ, ਸਾਨੂੰ ਜਦ ਕਾਲ ਆਈ ਹੈ।
ਨਾਲ ਨਿਕਲ ਗਏ। ਅੱਛਾ, ਠੀਕ ਹੈ, ਬਿਲਕੁਲ।
ਉਧਰ ਬਾਕੀ ਮੁੰਡੇ।
ਤੁਸੀਂ ਦੇਖੋ ਕਿ ਨਾਲ ਦੀ ਲੱਗਿਆ ਸੀ ਪਤਾ ਬਾਈ?
ਸਾਨੂੰ ਪੰਦਰਾਂ ਵੀਹ ਮਿੰਟ ਦੇ ਅੰਦਰ ਅੰਦਰ ਪਹਿਲਾਂ ਪਤਾ ਲੱਗਿਆ ਸੀਗਾ ਜਦੋਂ ਤੁਰੇ ਜੀ। ਖਰੜ ਤੋਂ ਇੰਨਾ ਕੁ ਟਾਈਮ ਤਾਂ ਲੱਗੇ ਜਾਂਦਾ, ਤੁਹਾਨੂੰ ਹੀ ਪਤਾ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਅਤੇ ਜਦੋਂ ਸਾਨੂੰ ਪਹਿਲੀ ਕੋਲ ਆਈ, ਉਦੋਂ ਅਸੀਂ ਗੱਡੀ ਕੱਢ ਲਈ ਸੀਗੀ ਜੀ।
ਅੱਛਾ, ਕੋਈ ਹੋਰ ਨਹੀਂ ਸਰ ਫਾਇਰ ਸਟੇਸ਼ਨ ਕੋਈ ਨੇੜੇ ਕੁਰਾਲੀ ਜਾਂ ਫਿਰ ਕੋਈ ਇੱਥੇ ਮ- ਮੁੱਲਾਂਪੁਰ ਨਜ਼ਦੀਕ?
ਮੋਰਿੰਡੇ ਮੋਰਿੰਡੇ ਹੈ ਯਾਰ, ਫਿਰ ਰੋਪੜ ਹੈ ਜਾਂ ਮੋਹਾਲੀ ਹੈ ਜੀ।
ਅੱਛਾ ਜੀ। ਇੱਥੇ ਨਜ਼ਦੀਕ ਕੋਈ ਨਹੀਂ ਹੈ?
ਨਜ਼ਦੀਕ ਕੋਈ ਨਹੀਂ ਹੈਗਾ।
ਅੱਛਾ ਕੋਈ।
ਨਜ਼ਦੀਕ ਖਰੜ ਹੈ ਜਿੰਨਾ ਜਿਹੜਾ ਏਰੀਆ ਸਾਡੇ ਅੰਡਰ ਆਉਂਦਾ, ਕਿਉਂਕਿ ਸਾਨੂੰ ਹੀ ਆਉਣਾ ਪੈਂਦਾ ਜੀ ਇਹ ਏਰੀਆ ਮੁੱਲਾਂਪੁਰ ਗਰੀਬਦਾਸ ਤੱਕ ਅਤੇ ਕੁਰਾਲੀ ਦੇ ਅੰਦਰ ਅੰਦਰ ਜਿੰਨਾ ਵੀ ਹੈਗਾ।
ਹਾਂਜੀ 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 ਹਾਂਜੀ। ਫਾਇ ਫਾਇਰ ਸਟੇਸ਼ਨ ਕਿੰਨੀਆਂ ਗੱਡੀਆਂ ਨੇ ਤੁਹਾਡੀਆਂ ਫਿਰ ਇਹ?
ਸਾਡੇ ਕੋਲ ਦੋ ਫਾਇਰ ਟੈਂਡਰ ਨੇ ਵੱਡੇ, ਇੱਕ ਵੀ ਆਈ ਪੀ ਵਾਸਤੇ ਜੋਧਾ ਜੀਪ ਹੈ ਜੀ, ਅਤੇ ਹੋਰ ਵੀ ਅੱਗਾਂ ਲੱਗਦੀਆਂ ਰਹਿੰਦੀਆਂ।
ਹਾਂਜੀ ਹਾਂਜੀ।
ਇਸ ਤੋਂ ਪਹਿਲਾਂ ਵੀ ਆਪਾਂ ਸੋਹੜਾ ਅੱਗ ਬੁਝਾ ਕੇ ਆਏ ਜੀ, ਉਦੋਂ ਵੀ ਉੱਥੇ ਵੀ ਨਾੜ ਨੂੰ ਅੱਗ ਸੀਗੀ, ਪਹਿਲਾਂ ਅੱਗ 'ਤੇ ਗਏ ਹੋਏ ਸੀ।
ਅੱਛਾ ਜੀ। ਅੱਛਾ ਜੀ। ਹੂੰ ਹੂੰ।
ਫਿਰ ਗੱਡੀ ਦੀ ਭਰਨੀ ਦੀ ਸੁਵਿਧਾ ਵੀ ਤੁਹਾਨੂੰ ਪਤਾ ਹੀ ਹੈ, ਖਰੜ ਹੈ, ਇਸ ਤੋਂ ਪਹਿਲਾਂ ਕਿਤੇ ਹੈ ਨਹੀਂ ਹੋਰ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਫਿਰ ਅਸੀਂ ਗੱਡੀ ਵੀ ਭਰ ਕੇ ਜਿੰਨੇ ਨੂੰ ਆਫਿਸ ਪਹੁੰਚਦੇ ਹਾਂ, ਇੰਨੇ ਨੂੰ ਕੋਲ ਆ ਜਾਂਦੀ ਦੁਬਾਰਾ।
ਅੱਗ ਤੇ ਪੈ ਗਿਆ ਕਾਬੂ ਬਾਈ ਜੀ?
ਅੱਗ 'ਤੇ ਕਾਬੂ ਹੈ ਜੀ ਹੁਣ। ਬਾਕੀ ਪਿੰਡ ਵਾਲੇ ਖੜ੍ਹੇ ਆ ਜੀ, ਇਹਨਾਂ ਦੇ ਨਾਲ ਖੜ੍ਹੇ ਹਾਂ ਜੀ ਅਸੀਂ, ਜੇ ਕੋਈ ਲੋੜ ਪਈ ਤਾਂ ਪਾਣੀ ਮਾਰ।
ਅੱਛਾ ਜੀ।